ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਵੱਖ-ਵੱਖ ਪਿੰਡਾਂ ਦੇ ਰਹਿਣ ਵਾਲੇ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਮੱਡਰੀ ਕਲਾਂ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ 5 ਨੌਜਵਾਨਾਂ ਦੀ ਮੌਤ ਹੋਈ ਹੈ। ਤਾਂ ਫਿਲਹਾਲ ਅਸੀਂ ਉਸ ਘਰ ਦੀ ਤਸਵੀਰ ਸਾਂਝੀ ਕਰਦੇ ਪਏ ਹਾਂ, ਜਿਸ ਘਰ ਦੇ ਵਿੱਚ ਰਹਿਣ ਵਾਲੇ ਨੌਜਵਾਨ ਦੀ ਮੌਤ ਹੋਈ ਹੈ। ਤਾਂ ਫਿਲਹਾਲ ਇਹ ਸਰਬਜੀਤ ਸਿੰਘ ਨਾਮ ਦੇ ਨੌਜਵਾਨ ਦਾ ਘਰ ਹੈ, ਜਿਹਦੀ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਜਿਹੜੀ ਜਾਨ ਹੋ ਗਈ ਹੈ। ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਉਹਦੇ ਪਿਤਾ ਜਿਹੜੇ ਹੈਂਡੀਕੈਪ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਹੋਇਆ ਤੁਹਾਡੇ ਬੇਟੇ ਨੂੰ?
ਬੇਟੇ ਨੂੰ ਜੀ ਜ਼ਹਿਰੀਲੀ ਸ਼ਰਾਬ ਕਿਸੇ ਨੇ ਦਿੱਤੀ, ਪੀਤੀ ਹੈ, ਇਹ ਚਾਂਸ ਹੋਇਆ ਜੀ। ਪੰਜ ਤੁਹਾਡੇ ਹੁੰਦੇ ਬੇਟੀਆਂ ਨਿੱਕੇ ਨਿੱਕੀਆਂ ਤੇ।
ਅੱਛਾ ਜੀ, ਕਿੰਨੇ ਸਮੇਂ ਤੋਂ ਸ਼ਰਾਬ ਪੀ ਰਿਹਾ ਜੀ ਤੁਹਾਡਾ ਬੇਟਾ?
ਸ਼ਰਾਬ ਤੇ ਪਹਿਲਾਂ ਤੇ ਘੱਟ ਪੀਂਦਾ ਸੀ, ਹੁਣ ਹੀ ਹੋਇਆ ਵਾ ਜ਼ਿਆਦਾ।
ਤੇ ਕਿੱਥੋਂ ਲੈ ਕੇ ਆਇਆ ਜੀ ਇਹ ਸ਼ਰਾਬ?
ਇਹ ਪਤਾ ਨਹੀਂ ਥਰੀ ਵਾਲੋਂ ਪੀਤੀ ਹੈ ਕਿ ਪਿੰਡੋਂ ਪੀਤੀ ਹੈ, ਪੀਤੀ ਇਹਨੇ ਉਹ ਦੇਸੀ ਹੈ।
ਤੇ ਇਕੱਠੇ ਸੀ ਨੌਜਵਾਨ ਪੀਤੀ ਜਿਨ੍ਹਾਂ ਨੇ?
ਪਤਾ ਨਹੀਂ ਜੀ, ਇਹ ਅਲੱਗ-ਅਲੱਗ ਹੋਣਗੇ, ਇਕੱਠੇ ਨਹੀਂ ਹੈ। ਕਦੇ ਦੋ ਚੱਲ ਗਏ ਕਿ ਇੱਕ ਆ ਗਿਆ, ਇਹ ਹਿਸਾਬ ਹੈ ਇਹਨਾਂ ਦਾ।
ਤਾਂ ਇਹ ਕਰਦਾ ਕੀ ਸੀ ਸਰਬਜੀਤ?
ਸਰਬਜੀਤ ਦਿਹਾੜੀ ਧੱਪਾ ਕਰਦਾ ਜੀ।
ਅੱਛਾ ਜੀ, ਆਪਣਾ ਪਿੰਡ ਦੇ ਵਿੱਚ ਹੀ ਕੰਮ ਕਰਦਾ ਸੀ?
ਹਾਂ, ਪਿੰਡ 'ਚ ਹੀ ਕਰਦਾ ਜੀ।
ਤਾਂ ਇਹਦੀ ਹਾਲਤ ਕਦੋਂ ਖਰਾਬ ਹੋਈ ਹੈ?
ਹਾਲਤ ਇਹਦੀ ਜਦੋਂ ਇਹ ਸੁਣਿਆ ਵੀ ਆਹ ਮਾਹੌਲ ਇੱਦਾਂ ਮੌਤਾਂ ਹੋ ਗਈਆਂ ਨੇ, ਉਦੋਂ ਫਿਰ ਅਸੀਂ ਭੱਜ ਨੱਠੇ ਤੇ ਉਦੋਂ ਇਹ ਜ਼ਿਆਦਾ ਹੋ ਗਿਆ ਵਾ। ਫਿਰ ਇਹ ਪੰਜ ਗੁੱਡੀਆਂ ਜੀ।
ਸਰਬਜੀਤ ਦੇ ਕਿੰਨੇ ਬੱਚੇ ਆ ਜੀ ਇਹਦੇ? ਅੱਛਾ, ਇਕੱਲਾ ਹੀ ਕਮਾਉਣ ਵਾਲਾ ਸੀ ਘਰ ਦੇ ਵਿੱਚ?
ਹਾਂਜੀ, ਇਕੱਲਾ ਹੀ ਆ ਤੇ ਮੈਂ ਗੁੱਡੀਆਂ ਦਾ ਦਾਦੂ ਆ। ਮੈਨੂੰ ਤਾਂ 3 ਸਾਲ ਹੋਏ ਆ, ਵੇਖ ਲੈ ਇਹਨਾਂ ਤੁਰਨਾ ਤੁਰਿਆ ਨਹੀਂ ਜਾਂਦਾ ਤੇ ਉਹ ਕਮਾਉਂਦਾ ਤੇ ਉਹ ਹੀ।
ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਜ਼ਹਿਰੀਲੀ ਸ਼ਰਾਬ ਵੇਚੀ ਆ, ਜਿਨ੍ਹਾਂ ਦੇ ਕਾਰਨ ਜਿਹੜੀ ਮੌਤ ਹੋਈ ਹੈ ਸਰਬਜੀਤ ਦੀ?
ਇਹ ਹੁਣ ਜੀ ਇਹ ਜਨਤਾ ਸੋਚੇ ਜਿਨ੍ਹਾਂ ਦੇ ਜੀਅ ਮਰੇ ਆ, ਤੇ ਜੋ ਇਹ ਹੱਕ ਬਣਦਾ ਉਹ ਕਰੋ, ਕੋਈ ਗਾਂਹ ਹੀ ਬਚਾ ਰਵੇ। ਹੁਣ ਤੇ ਜਿਹੜਾ ਹੋ ਗਿਆ ਵਾ, ਤੇ ਗਾਂਹ ਜਿਹੜੀ ਨਵੀਂ ਪੀੜ੍ਹੀ ਆਈ ਉਹ ਬਚ ਜਾਵੇ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਸਰਬਜੀਤ ਦੇ ਪਿਤਾ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਨਾਲ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਸ਼ਰਾਬ ਪੀਂਦਾ ਸੀ, ਪਰ ਰਾਤ ਨੂੰ ਉਸਦੀ ਹਾਲਤ ਖਰਾਬ ਹੋ ਜਾਂਦੀ ਹੈ, ਜਿਸ ਕਰਕੇ ਉਹਦੀ ਮੌਤ ਹੋ ਗਈ ਹੈ। ਤਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਲੇ ਇਕੱਠੇ ਹੋਏ ਨੇ। ਤਾਂ ਮਾਤਾ ਜੀ, ਕੀ ਨਾਮ ਹੈ ਜੀ ਪਹਿਲਾਂ?
ਰਾਣੀ।
ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜੀ?
ਤੇ ਰੱਬ ਜਾਣਦਾ, ਮੈਂ ਭੈਣ ਆ ਉਹਦੀ।
ਅੱਛਾ ਜੀ।
ਐਤਵਾਰ ਸ਼ਾਮਾਂ ਨੂੰ ਪੀਤੀ ਸ਼ਰਾਬ ਤੇ ਮੁੜ ਕੇ ਦਿਨੇ ਉੱਠਿਆ 3 ਵਜੇ, ਇਹਨੇ ਉਠਾ ਲਿਆ ਵਾ ਕੁੜੀਆਂ ਨੇ। ਮੁੜ ਕੇ ਥੋੜੀ ਜ਼ਿਆਦਾ ਹਾਲਤ ਖਰਾਬ ਹੋ ਗਈ, ਡਾਕਟਰ ਕੋਲ ਲੈ ਕੇ ਗਏ। ਫਿਰ ਮੁੜ ਕੇ ਥੋੜਾ ਸਹੀ ਵੀ ਹੋ ਗਿਆ, ਫਿਰ ਮੁੜ ਕੇ ਹਸਪੀਟਲ ਲੈ ਗਏ ਤੇ ਜਾਂਦੇ ਜਾਂਦੇ ਖਤਮ ਹੋ ਗਏ। ਬਸ ਜੀ, ਇੰਨਾ ਪਤਾ।
ਤੇ ਜੇਕਰ ਅਸੀਂ ਗੱਲ ਕਰੀਏ, ਪਿੰਡ ਦੇ ਵਿੱਚ ਸ਼ਰਾਬ ਵਿਕਦੀ ਹੈ ਜੀ ਤੁਹਾਡੇ?
ਹਾਂ, ਮੈਨੂੰ ਇੰਨਾ ਨਹੀਂ ਪਤਾ ਜੀ ਵੇਖਦੀ ਕਿਤੇ ਮੈਂ।
ਤਾਂ ਭਾਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਪਿੰਡ ਦੇ ਵਿੱਚ ਅੱਜ ਸਰਬਜੀਤ ਨਾਮ ਦੇ ਨੌਜਵਾਨ ਦੀ ਜ਼ਹਿਰੀਲੀ ਸ਼ਰਾਬ ਕਾਰਨ ਜਿਹੜੀ ਮੌਤ ਹੋਈ ਹੈ ਜੀ?
ਹਾਂਜੀ, ਸ਼ਰਾਬ ਤੇ ਵਿਕਦੀ ਆ ਜੀ।
ਕਿੰਨੀ ਕੁ ਵਿਕਦੀ ਹੈ ਜੀ?
ਸ਼ਰਾਬ ਇੱਥੇ ਲਾਗੇ ਦੋ ਤਿੰਨ ਪਿੰਡਾਂ 'ਚ ਵਿਕਦੀ ਸਾਰੇ। ਹਾਂਜੀ ਹੁਣ।
ਤਾਂ ਇੱਥੇ ਸਪਲਾਈ ਵੀ ਕਰਨ ਆਉਂਦੇ ਨੇ?
ਹਾਂਜੀ, ਜੇ ਸਪਲਾਈ ਹੁੰਦੀ ਤੇ ਆਉਂਦੀ, ਫੇਰ ਹੀ ਪੀਂਦੇ ਆ। ਸਪਲਾਈ ਹੁੰਦੀ ਆ, ਸਪਲਾਈ ਹੁੰਦੀ ਆ ਤਾਂ ਫੇਰ ਹੀ ਆਉਂਦੀ, ਫੇਰ ਹੀ ਵੇਚਦੇ ਆ।
ਸਹੀ ਗੱਲ ਹੁੰਦੀ ਆ। ਇਹ ਭਤੀਜਾ ਮੇਰਾ।
ਤੇ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ ਜੀ ਟੋਟਲ ਇਸ ਪਿੰਡ ਦੇ ਵਿੱਚ?
ਸਾਡੇ ਪਿੰਡ ਦੇ ਵਿੱਚ ਪੰਜ ਮੌਤਾਂ ਹੋ ਗਈਆਂ।
ਸਾਰਿਆਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਜਿਹੜੀ ਜਾਨ ਗਈ ਹੈ ਜੀ?
ਹਾਂਜੀ, ਸਾਰੇ ਇੱਥੇ ਗੱਲ।
ਤਾਂ ਕੋਈ ਜ਼ਖਮੀ ਵੀ ਆ ਜਾਂ ਫਿਰ ਕਿਸੇ ਦੀ ਹਾਲਾਤ ਖਰਾਬ ਆ, ਹਸਪਤਾਲ ਦੇ ਦਾਖਲ ਵਿੱਚ ਕਿੰਨੇ ਆ ਜੀ ਇਸ ਮਾਮਲੇ 'ਚ?
ਨਹੀਂ, ਕੁਛ ਹੀ ਨਹੀਂ। ਇਸ ਮਾਮਲੇ 'ਚ ਇਹ ਪੰਜੇ ਜਣੇ, ਪੰਜਾਂ ਦੀ ਡੈਥ ਹੋ ਗਈ ਆ। ਇਹ ਮੇਰਾ ਭਤੀਜਾ, ਦੀ ਡੈਥ ਹੋ ਗਈ ਹੈ।
ਅੱਛਾ ਜੀ।
ਇਹਦੀ ਰਾਤੀ 12 ਵਜੇ ਹੋਈ।
ਤੇ ਜੇਕਰ ਅਸੀਂ ਗੱਲ ਕਰੀਏ, ਜਦੋਂ ਇਹਦੀ ਡੈਥ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਿਹੜੀਆਂ-ਕਿਹੜੀਆਂ ਟੀਮਾਂ ਹੁਣ ਤੱਕ ਤੁਹਾਡੇ ਘਰ ਦੇ ਵਿੱਚ ਇੱਥੇ ਪਹੁੰਚੀਆਂ ਨੇ ਜੀ?
ਸੋ ਜੀ ਇੱਥੇ ਬਾਈ ਬੈਠੇ ਇੱਥੇ ਮੁਲਾਜ਼ਮ, ਪੁਲਿਸ ਵੀ ਪਹੁੰਚੇ, ਡੀਸੀ ਸਾਹਿਬ ਵੀ ਪਹੁੰਚੇ ਰਾਤ 12 ਵਜੇ। ਬਹੁਤ ਮੁਲਾਜ਼ਮ ਵੀ ਪਹੁੰਚੇ, ਡਾਕਟਰ ਵੀ ਪਹੁੰਚੇ ਇੱਥੇ ਟੀਮਾਂ। ਹਾਂਜੀ, ਇੱਥੇ ਰਣਬੀਰ ਸਾਹਿਬ ਵੀ ਆਏ ਨੇ ਔਰ ਜੋ ਲੀਡਰ ਆ ਮੀਟੇ ਹਲਕੇ ਦੇ ਆਉਣ ਡੇ ਸਾਰੇ। ਕਾਰਵਾਈ ਹੋਣ ਡਈ। ਰਾਤ 12 ਵਜੇ ਆਣ ਕੇ ਵੱਡੀ ਚੜਾਈ ਆ ਪੁਲਿਸ ਵਾਲਿਆਂ ਨੇ ਅੰਮ੍ਰਿਤਸਰੋਂ। ਫਿਰ ਉਹਨਾਂ ਨੇ ਸਾਰੇ ਪਿੰਡ 'ਚ ਫਿਰ ਘੁੰਮੇ ਆ, ਸਾਰੇ ਪਿੰਡ 'ਚ ਹੀ ਰਾਤ ਟੀਮ ਘੁੰਮਦੀ ਰਹੀ ਆ। ਇਹੀ ਗੱਲ ਹੈ ਇਹ ਗੱਲ।
ਤੇ ਜੇਕਰ ਅਸੀਂ ਗੱਲ ਕਰੀਏ, ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਪਹਿਲਾਂ ਜਾਗਣਾ ਚਾਹੀਦਾ, ਜਦੋਂ ਕੋਈ ਘਟਨਾ ਹੋ ਜਾਂਦੀ ਹੈ ਉਸ ਤੋਂ ਬਾਅਦ ਹੀ ਸਾਰੀਆਂ ਟੀਮਾਂ ਕੰਮ ਕਰਦੀਆਂ ਦਿਖਾਈ ਦਿੰਦੀਆਂ ਨੇ?
ਦੇਖੋ ਜੀ, ਇਹ ਗੱਲ ਆ ਵੀ ਉਹ ਕੋਈ ਵੀ ਨਹੀਂ ਪਹਿਲਾਂ ਕੋਈ ਨਹੀਂ ਕਰਦਾ। ਜਦੋਂ ਘਟਨਾ ਵੇਚ ਜਾਂਦੀਆਂ ਨਾ, ਫਿਰ ਸਖਤਾਈਆਂ ਹੁੰਦੀਆਂ ਨੇ, ਫਿਰ ਸਾਰੀਆਂ ਟੀਮਾਂ ਕੰਮ ਕਰਨ ਲੱਗ ਪੈਂਦੀਆਂ ਨੇ। ਇਹ ਕੋਈ ਦੂਰ ਤੇ ਨਹੀਂ ਹੈਗਾ, ਆਹ ਹੁਣ ਤਰੀਆ ਦੇ ਲਾਗੇ ਆ, 1 ਕਿਲੋਮੀਟਰ ਹਟਵਾ ਵੀ ਨਹੀਂ ਹੈਗੀ ਜਿੱਥੇ ਸ਼ਰਾਬ ਵੇਚਦੀ ਚੌਂਕੀ ਦੇ ਸਰਾਣੇ ਜਾ ਕੇ ਵਿਕਣ ਡਈ, ਸਾਰੇ ਵਿਕਦੀ ਹੈ ਸਾਰੇ ਪੀਂਦੇ।
ਚੌਂਕੀ ਦੇ ਕੋਲ ਵਿਕਦੀ ਹੈ ਜੀ?
ਕੋਲ ਨਾਲ ਹੀ ਪਿੰਡ ਸਰੀਵਾਲ ਚੌਂਕੀ।
ਅੱਛਾ ਜੀ।
ਚੌਂਕੀ ਵਾਲੇ ਰਾਤੀ 3:30 ਵਜੇ ਆਏ ਸੀਗੇ ਸਾਰੇ। ਇਹੀ ਗੱਲ ਆ, ਕਰ ਸਕਦੇ ਹਾਂ। ਪੰਜ ਧੀਆਂ ਨੇ ਛੋਟੀਆਂ ਛੋਟੀਆਂ, ਇਕੱਲਾ ਕਮਾਉਣ ਵਾਲਾ ਆ ਭਰਾ ਸਾਡਾ, ਇਹ ਉਹ ਨਹੀਂ ਲੱਤ ਬਾਂਹ ਤੁਰ ਸਕਦਾ। ਇਹ ਬਹੁਤ ਮੁਸ਼ਕਲ ਹੋ ਗਈ ਆ ਇਹ ਪਰਿਵਾਰ ਦੀ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਸਾਰੀ ਰਾਤ ਹੀ ਜਿਹੜੀਆਂ ਟੀਮਾਂ ਨੇ ਉਹ ਇਸ ਪਿੰਡ ਦੇ ਵਿੱਚ ਰਹੀਆਂ ਨੇ, ਤਾਂ ਲਗਾਤਾਰ ਜਿਹੜੀ ਸਰਚ ਆ ਉਹ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਨਾਲ ਹੀ ਇਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਕਿ ਪੰਜਾਬ ਪੁਲਿਸ ਦੇ ਵੱਲੋਂ ਇਹ ਕੰਮ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਇਹ ਸਮਾਂ ਨਾ ਆਉਂਦਾ। ਤਾਂ ਫਿਲਹਾਲ ਲਗਾਤਾਰ ਇਸ ਪਿੰਡ ਦੇ ਵਿੱਚ ਸ਼ਰਾਬ ਵਿਕਦੀ ਪਈ ਸੀ, ਜਿਸ ਕਰਕੇ ਨੌਜਵਾਨ ਪੀਂਦੇ ਨੇ, ਤਾਂ ਉਹਨਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਜਿਹੜੀ ਮੌਤ ਹੋ ਚੁੱਕੀ ਹੈ। ਤਾਂ ਫਿਲਹਾਲ ਇਸ ਪਿੰਡ ਦੇ ਵਿੱਚ 5 ਮੌਤਾਂ ਜਿਹੜੀਆਂ ਨੇ ਉਹ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਹੋਈਆਂ ਨੇ। Jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।